ਗਈ ਆ ਤੇ ਪੰਜਾਬ 'ਚੋਂ ਸੈਕਿੰਡ ਪੋਜੀਸ਼ਨ ਆ, ਤਾਂ ਕੁਝ ਅਨਬਲੀਵੇਬਲ ਸੀਗਾ।
ਹਾਂਜੀ। ਗੁਰਜੰਟ ਸਿੰਘ ਫਾਦਰ ਦਾ ਨੇਮ।
ਕਾਫੀ ਖੁਸ਼ੀ ਮਹਿਸੂਸ ਹੋਈ।
ਕਿੰਨਿਆਂ ਚੋਂ ਕਿੰਨੇ ਮਾਰਕਸ ਆਏ?
ਇਹ ਹਜੇ ਫਿਲਹਾਲ ਮੈਂ ਚੈੱਕ ਨਹੀਂ ਕੀਤਾ।
ਫਾਰਮਰ ਨੇ, ਮਦਰ ਹਾਊਸ ਵਾਈਫ ਨੇ।
ਤਾਂ ਕਿੰਨੀ ਦੇਰ ਤੁਸੀਂ ਪੜ੍ਹਾਈ ਕਰਦੇ ਹੈਗੇ ਸੀਗੇ ਰੋਜ਼?
ਥੋੜ੍ਹੀ ਜਿਹੀ ਹਿਸਾਬ ਦੇ ਹੀ ਹੈ ਜੀ, ਜ਼ਿਆਦਾ ਨਹੀਂ ਕੋਈ।
ਸਕੂਲ ਟਾਈਮਿੰਗ ਤੋਂ ਇਲਾਵਾ 7-8 ਘੰਟੇ ਮੈਂ ਪੜ੍ਹਦੀ ਸੀਗੀ ਅਤੇ ਇਸ ਤੋਂ ਇਲਾਵਾ ਸਕੂਲ ਸਟਾਫ, ਪੇਰੈਂਟਸ ਕਾਫੀ ਸਪੋਰਟਿਵ ਰਹੇ ਆ, ਮੇਰੇ ਕਲਾਸਮੇਟਸ ਕਾਫੀ ਸਪੋਰਟਿਵ ਰਹੇ ਆ ਅਤੇ ਮੇਰੀਆਂ ਫਰੈਂਡਸ ਮੈਨੂੰ ਕਾਫੀ ਮੋਟੀਵੇਟ ਕਰਦੀਆਂ ਹੁੰਦੀਆਂ ਸੀ ਵੀ ਪੜ੍ਹ ਲਾ, ਨੰਬਰ ਆਉਣਗੇ ਇੱਦਾਂ।
ਹਾਂਜੀ, ਮਾਰਜੀਨਲ। ਹਾਂਜੀ, ਬਿਲਕੁਲ, ਹਾਂਜੀ, ਹਾਂ। ਤਿੰਨ ਸਿਸਟਰ ਹੀ ਨੇ ਇਹ ਤਿੰਨ ਸਿਸਟਰ ਹੀ ਨੇ, ਬ੍ਰਦਰ ਨਹੀਂ ਹੈ। ਤਿੰਨੇ ਸਿਸਟਰ ਹੀ। ਇਹ ਮਿਡਲ ਵਾਲੀ, ਇਹ ਮਿਡਲ ਲਈ ਹੈ।
ਤਾਂ ਅੱਗੇ ਜਾ ਕੇ ਤੁਸੀਂ ਕੀ ਬਣਨਾ ਚਾਹੁੰਦੇ ਹੈਗੇ ਹੋ?
ਉਹ ਘਰ ਹੀ ਹੈ ਜੀ ਹੁਣ।
ਮੈਂ ਮੈਡੀਕਲ ਫੀਲਡ 'ਚ ਅੱਗੇ ਜਾਣਾ ਚਾਹੂੰਗੀ ਅਤੇ ਮੈਂ ਫਿਲਹਾਲ ਨੀਟ ਦਾ ਐਗਜ਼ਾਮ ਦਿੱਤਾ ਹੈ।
ਵੱਡੀ ਛੋਟੀ ਜਿਹੜੀ 8th ਕਲਾਸ ਵਿੱਚ ਪੜ੍ਹ ਰਹੀ ਹੈ।
ਤਾਂ ਕਿੰਨੀ ਖੁਸ਼ੀ, ਮਾਤਾ ਪਿਤਾ ਨੂੰ ਕਿੰਨੀ ਖੁਸ਼ੀ ਹੋਈ ਜਦੋਂ ਤੁਸੀਂ ਉਹਨਾਂ ਨੂੰ ਦੱਸਿਆ ਕਿ ਮੇਰਾ ਰਿਜ਼ਲਟ ਆ ਗਿਆ?
ਹਾਂਜੀ।
ਉਸ ਟਾਈਮ ਦਾ ਮੂਮੈਂਟ ਕਿਵੇਂ ਦਾ ਹੈਗਾ ਸੀਗਾ?
ਸਾਰੇ ਕਾਫੀ ਖੁਸ਼ ਸੀਗੇ ਅਤੇ ਸਾਰਿਆਂ ਨੂੰ ਸੀਗਾ ਵੀ ਸਾਨੂੰ ਉਮੀਦ ਹੈ ਤੇਰੇ ਤੋਂ ਕਿ ਤੂੰ ਇਹ ਮੁਕਾਮ ਹਾਸਿਲ ਕੀਤਾ।
ਹਾਂਜੀ, ਨੀਟ ਦਾ ਇਹਨੇ ਦਿੱਤਾ, ਪਰ ਆਪਣੇ ਲੈਵਲ ਤੇ ਵਿਦਆਊਟ ਐਨੀ ਟਿਊਸ਼ਨ।
ਤਾਂ ਜਦੋਂ ਰਿਜ਼ਲਟ ਆਇਆ ਤਾਂ ਉਦੋਂ ਉਹ ਫੋਨ ਵੀ ਆਏ ਹੋਣੇ ਆ ਕਿ ਕੀ ਕਿਹਾ ਫਿਰ ਰਿਸ਼ਤੇਦਾਰਾਂ ਨੇ, ਕੀ ਕਿਹਾ?
ਸਾਰੇ ਕਾਫੀ ਖੁਸ਼ ਨੇ ਅਤੇ ਸਾਰਿਆਂ ਨੂੰ ਉਮੀਦ ਸੀਗੀ ਮੇਰੇ ਤੋਂ ਕਿ ਸਾਰੇ ਬਹੁਤ ਪ੍ਰਾਊਡ ਫੀਲ ਕਰ ਰਹੇ ਨੇ।
ਤਾਂ ਅੱਗੇ ਵੀ ਫਿਰ ਤੁਸੀਂ ਇਦਾਂ ਹੀ ਪੜ੍ਹੋਗੇ?
ਬਿਲਕੁਲ, ਮੋਟੀਵੇਟ ਹੋਈਦਾ ਜਦੋਂ ਕੋਈ ਅਚੀਵਮੈਂਟ ਕਰੀਦੀ, ਉਦੋਂ ਜ਼ਿਆਦਾ ਮੋਟੀਵੇਟ ਹੁੰਦੇ ਆ।
ਹਾਂਜੀ, ਮੈਡੀਕਲ ਫੀਲਡ ਕੋਸ਼ਿਸ਼ ਕਰੇਗੀ ਸ਼ਾਇਦ ਐਤਕੀ ਇਹ, ਨੈਕਸਟ ਟਾਈਮ ਵੇਖੋ ਐਤਕੀ ਨੀਟ ਚੋਂ ਕੀ ਸਕੋਰ ਆਉਂਦੇ।
ਤਾਂ ਬਿਲਕੁਲ।